ਓਏ ਹੀਰਾ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ, ਤਹਿਸੀਲ ਮੋਗਾ ਹੀ ਹੈ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੀਆਂ ਸਕਰੀਨ ਦੇ ਸਾਹਮਣੇ ਤੁਸੀਂ ਵਹਿੜਾਂ ਵੇਖ ਰਹੇ ਆ, ਇਹ ਸਾਰੀਆਂ ਹੀ ਸੇਲ ਹੈ, ਵਿਕਾਊ ਆ। ਸੋਹਣੀਆਂ ਵੱਡੀਆਂ ਵਹਿੜਾਂ, ਚੰਗੇ ਦੁੱਧ ਵਾਲੀਆਂ। ਬਾਕੀ ਸਕਰੀਨ ਤੇ ਤੁਸੀਂ ਵੇਖ ਹੀ ਰਹੇ ਆ, ਕੱਲਾ ਕੱਲਾ ਨਗ ਤੁਹਾਨੂੰ ਤੋਰ ਤੋਰ ਵਿਖਾ ਦਿੰਦੇ ਆ, ਇਨਫੋਰਮੇਸ਼ਨ ਲੈ ਦਿੰਦੇ ਆ, ਗੱਲਾਂ ਬਾਤਾਂ ਆਜੋ ਕਰੀਏ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ।
ਨਾਮ ਬਾਈ ਗੁਰਦਿੱਤ ਸਿੰਘ ਆ, ਪਿੰਡ ਚੜਿੱਕਾ, ਜ਼ਿਲ੍ਹਾ ਮੋਗਾ ਵੀਰ, ਤਹਿਸੀਲ ਮੋਗਾ ਜੀ।
ਫੋਨ ਨੰਬਰ ਦੱਸ ਦਈਏ।
7901755663 ਜੀ।
ਪਹਿਲੀ ਕੌਡੀ ਕਿਹੜੇ ਪਾਸੋਂ ਪਾਈਏ?
ਜਿੱਧਰੋਂ ਮਰਜ਼ੀ ਪਾਲਾ, ਜੱਠੇ ਟੋਪ ਦੀਆਂ ਹੀ ਆ।
ਸਾਰੀਆਂ ਆਲ ਓਪਨ ਵਾਲੀਆਂ ਹੀ ਆ।
ਅੱਜ ਆਲ ਓਪਨ ਵਾਲੀਆਂ ਹੀ ਆ, ਉਹ ਹੈ ਨਹੀਂ ਦੂਜੀ ਕੋਈ।
ਠੀਕ ਹੈ, ਚੱਲ ਕਰ ਲਾ ਜਿਹੜੇ ਪਾਸੋਂ ਮਰਜ਼ੀ ਸ਼ੁਰੂ,
ਹਾਂ, ਪਹਿਲਾਂ ਦੋ ਗਾਂਆਂ ਸੂਈਆਂ ਏ, ਸੂਈਆਂ ਬਾਅਦ ਚ ਵਿਖਾ ਦਈਏ ਤੇ ਪਹਿਲਾਂ ਵਿਖਾ ਦਈਏ?
ਜਿਵੇਂ ਮਰਜ਼ੀ।
ਤਾਂ ਪਹਿਲਾਂ ਸੂਈਆਂ ਵਿਖਾ ਦਿੰਦੇ ਆ, ਆਜੋ।
ਚਲੋ, ਦੋ ਵਹਿੜਾਂ ਸੂਈਆਂ ਵਾ, ਪਹਿਲਾਂ ਇਹ ਤੋਂ ਸ਼ੁਰੂ ਕਰ, ਦੱਸ ਇਹਦੇ ਬਾਰੇ।
ਇਹ ਬਈ ਰਾਤ ਦੀ ਸੂਈ ਆ, ਜੇਰ ਆਪਣੇ ਘਰੇ ਪਈ ਆ, ਸਾਫ ਨਾੜਾ ਮਗਰ ਗਾਂ ਦੇ ਲੱਗਾ, ਚੈੱਕ ਕਰ ਸਕਦੇ, ਠੀਕ ਆ।
ਠੀਕ ਹੈ,
ਵੀਡੀਓ ਰਾਤ 12:30 1 ਵਜੇ ਜੇਰ ਪਈ ਆ, ਵੀਡੀਓ ਵੀ ਬਣੀ ਵੀ ਆ।
ਕਿੰਨਾ ਕੁ ਦੁੱਧ ਪਿਆ ਜੂ?
ਇਹ ਬਈ ਦੁੱਧ ਪਹਿਲੇ ਸੂਏ 20 ਲੀਟਰ ਵਹਿੜ ਦਾ ਦਿੱਤਾ ਵਾ, ਇਹ 6 ਦੰਦ ਮੂੰਹ ਤੋਂ ਆ। ਅੱਜ ਤੜਕੇ 6 ਕਿਲੋ ਬੌਹਲੀ ਕੱਢੀ ਆ ਪਹਿਲੀ ਚਵਾਈ 'ਚ। ਜਿਹਨੇ ਲੈਣੀ ਆ ਇੱਥੇ ਆਵੇ, ਰਹਿਣ ਨੂੰ ਥਾਂ, ਪੈਣ ਨੂੰ ਥਾਂ ਏ। ਆਥਣੇ ਵੀ ਚੋਲੇ, ਤੜਕੇ ਵੀ ਚੋਲੇ। ਅੱਜ ਦੂਜੀ ਚਵਾਈ ਇਹਦੀ ਆਥਣੇ ਲੱਗਣੀ ਆ, ਟਾਈਮ 2:30 ਦਾ ਹੋਇਆ।
ਮਗਰ ਕੀ ਆ?
ਮਗਰ ਇਹਦੇ ਵੱਛਾ।
ਜਾਇਜ਼ ਆ ਮੁੱਲ।
ਇਹ 55,500 ਦੀ ਦੇਵਾਂਗੇ।
ਇੱਕ ਨੰਬਰ 55,500 ਦੀ ਰਾਤ ਦੀ ਵੀਰ ਕਹਿੰਦਾ ਸੂਈ ਹੈ, ਜੇਰ ਦੀ ਗਾਰੰਟੀ ਹੈ, ਘਰੇ ਬਾਈ ਕਹਿੰਦਾ ਸੂਈ ਹੈ, ਜੇਰ ਦੀ ਵੀਡੀਓ ਹੈਗੀ ਆ। ਸੁਬਾਹ ਪਹਿਲੀ ਚਵਾਈ ਕੀਤੀ ਆ, 6 ਕਿਲੋ ਹਵਾਨੇ ਚੋਂ ਬੌਹਲੀ ਕੱਢੀ ਆ, ਸ਼ਾਮ ਨੂੰ ਦੂਜੀ ਚਵਾਈ ਹੋਣੀ ਆ। ਦੁਪਹਿਰੇ ਵੀਡੀਓ ਬਣਾ ਰਹੇ ਆ 1 ਵਜੇ, ਜਿਹਦੇ ਪਸੰਦ ਆਊਗੀ ਬਾਈ ਕਹਿੰਦਾ ਅਗਲਾ ਮੇਰੇ ਘਰੇ ਆਵੇ, ਰਾਤ ਮੇਰੇ ਕੋਲੇ ਰਵੇ, ਪ੍ਰਸ਼ਾਦਾ ਪਾਣੀ ਮਿਲੂ ਸਾਗ ਨਾਲ, ਰਹਿਣ ਦਾ ਪ੍ਰਬੰਧ ਹੈਗਾ, ਬਿਸਤਰਾ ਦੇਊਂਗਾ, ਤਾਂ ਆਪਦੀ ਦੋ ਟਾਈਮ ਚੋ ਕੇ ਲਿਜਾਵੇ। ਸੋਹਣਾ ਵੱਡਾ ਹਵਾਨਾ, 20 ਕਿਲੋ ਦੁੱਧ ਬਾਈ ਦੱਸਦਾ ਖੁੱਲਾ ਪਿਆ ਜੂ, 55,500 ਦੀ ਦੇ ਦੇਣੀ ਆ।
ਬੂਥੀ ਬਾਥੀ ਇੱਕ ਨੰਬਰ ਆ, ਮੂੰਹੋਂ 6 ਦੰਦ ਆ ਵੱਛੀ।
ਮੂੰਹ ਤੋਂ 6 ਦੰਦ, ਛਿੱਗੀ ਵਹਿੜ, ਮੋਟੇ ਮੋਟੇ ਥਾਣ ਆ, ਗੁਲਾਬੀ ਆਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ।
ਬਹੁਤ ਚੰਗੀ ਚਵਾਈ ਲੱਗੀ, ਬਹੁਤ ਚੰਗੀ।
ਬਹੁਤ ਚੰਗੀ ਵਹਿੜ ਆ ਬਾਈ ਕਹਿੰਦਾ। ਇੱਥੇ ਤੁਹਾਨੂੰ ਬਿਸਤਰਾ ਮਿਲ ਜੂ, ਸਾਗ ਨਾਲ ਮੱਕੀ ਦੀਆਂ 4-5 ਰੋਟੀਆਂ ਮਿਲਣਗੀਆਂ, ਰਾਤ ਨੂੰ ਦੁੱਧ ਦਾ ਗਲਾਸ ਮਿਲੂ ਤੇ ਬੇਫਿਕਰ ਹੋ ਕੇ ਬਾਈ ਕਹਿੰਦਾ ਆ ਜੇ ਅਗਲਾ ਦੋ ਟਾਈਮ ਤਿੰਨ ਟਾਈਮ ਮੇਰੇ ਘਰੋਂ ਚੋ ਕੇ ਲਿਜਾਵੇ। ਤਾਜੀ ਸੂਈ ਸਵਾਈ, ਜਦੋਂ ਬਾਈ ਇੰਨੀਆਂ ਛੋਡਾਂ ਦੇਈ ਜਾਂਦਾ ਤੇ ਫਿਰ ਚੋ ਕੇ ਬਾਈ ਤਸੱਲੀ ਕਰ ਲਿਓ।
ਥਣ ਲੱਗਾ ਕਾਹਨੂੰ ਲੈ ਟੌਪ ਦਾ,
ਮੋਟਾ ਮੋਟਾ ਥਾਣ ਹੈ,
ਠੰਡੀ ਸੀਲ ਫੁੱਲ ਆ।
ਸੀਲ ਸਾਊ ਫੁੱਲ ਹੈ। ਆ ਧਾਰ ਵੇਖ ਲਓ, 56,500 ਦੀ ਦੇ ਦੇਣੀ ਹੈ। ਦੋ ਟਾਈਮ ਆਪਦੀ ਤਿੰਨ ਟਾਈਮ ਚੋ ਕੇ ਲੈ ਜਾਓ। 2 ਨੰਬਰ ਤੇ ਆ ਫਿਰ।
2 ਨੰਬਰ ਬਈ ਕੱਲ ਸੁਬਾਹ ਸੂਈ ਆ।
ਅੱਛਾ,
ਇਹਦੀਆਂ ਤਿੰਨ ਤੀਜੀ ਚਵਾਈ ਆਈ ਤੜਕੇ ਹੋ ਗਈ ਆ।
ਇਹਦੇ ਥੱਲੇ ਕਿੰਨਾ ਬੋਲਾ?
ਇਹਦੇ ਥਾਂ 8 ਕਿਲੋ ਆ। ਜਰਸੀ ਵੈੜ ਆ ਇਹ, ਮਗਰ ਇਹਦੇ ਵੱਛੀ ਆ, ਇਹਦੇ ਮਗਰ ਵੱਛੀ ਆ, ਉਹਦੇ ਮਗਰ ਵੱਛਾ ਆ।
ਮਗਰ ਕੀ ਇਹਦੇ? ਜਾਇਜ਼ ਜਿਹਾ ਮੁੱਲ।
ਇਹ ਦੇ ਦਾਂਗੇ 52,000 ਦੀ। ਇਹ ਦੋ ਦੰਦ ਵੱਛੀ ਆ ਮੂੰਹ ਤੋਂ,
ਇਹ ਦੋ ਦੰਦ ਆ, 52,000 ਦੀ ਬਾਈ ਕਹਿੰਦਾ ਦੇ ਦਾਂਗੇ। ਇਹਦੇ ਥੱਲੇ 8 ਕਿਲੋ ਬੌਲੀ ਆ, ਇਹਦੀਆਂ ਤਿੰਨ ਚਵਾਈਆਂ ਹੋ ਗਈਆਂ। 52,000 ਮੁੱਲ, ਮਾਣ ਤਾਣ ਹੋ ਜੂ। ਮਗਰ ਵੱਛੀ, 8 ਕਿਲੋ ਬੌਲਾ ਤਿਆਰ ਆ, ਜਿਹੜਾ ਤੁਸੀਂ ਚੋ ਲੈਣਾ।
ਪਲੂਣ ਵੱਛੀ ਆ।
ਪਹਿਲੇ ਸੂਏ ਸੂਈ ਹੈ, ਮੂੰਹ ਤੋਂ ਦੋ ਦੰਦ, ਦੋਂਦੀ ਵੱਛੀ, ਜਰਸੀ ਨਸਲ ਦੀ। 52,000 ਦੀ ਦੇ ਦੇਣੀ। ਇੱਕ ਨੰਬਰ 56,500 ਦੀ। ਥੋੜਾ ਥੋੜਾ ਮਾਨ ਤਾਨ ਹੋ ਜੂ, ਕੋਈ ਚੱਕਰ ਨਹੀਂ, ਬੇਫਿਕਰ ਹੋ ਕੇ ਅਗਲਾ ਭੈਣ ਭਰਾ ਆ ਜੇ। 3 ਨੰਬਰ।
3 ਨੰਬਰ ਵੱਡੀ ਜਰਸੀ ਤੋਂ ਵਿਖਾ ਦਿਓ।
ਕਿੰਨਵਾਂ ਸੂਆ?
ਇਹ ਰੀਜਨਲ ਦੂਜਾ ਸੂਆ ਵੱਛੀ ਸੂੰਦੀ ਹੁਣ।
ਕਿੰਨੇ ਕੁ ਦਿਨ ਲੈ ਜੂ?
ਦਿਨ ਬਾ 5 ਨਾ 4 ਮਸਾਂ ਕੱਢੂਗੀ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਬਈ ਜਿਹਤੋਂ ਲਈ ਉਹਨਾਂ ਨੇ 22 ਲੀਟਰ ਪਲੂਨ ਦਾ ਰਿਕਾਰਡ ਦੱਸਿਆ ਏ, ਠੀਕ ਆ। ਜਿਹਨੇ ਲੈਣੀ ਉਹਨੇ 20 ਮੰਨ ਕੇ ਲੈ ਲੇ, ਸੌਦਾ ਕਰ ਲੇ। ਆਪਾਂ ਤਾਂ 18 19 ਕਹਿ ਕੇ ਦੇਵਾਂਗੇ।
ਦਿਨ ਕਿੰਨੇ ਦੱਸਿਆ?
ਦਿਨ 5-7 ਕੱਢੂਗੀ।
ਜਾਇਜ਼ ਜਿਹਾ ਮੁੱਲ।
ਇਹ ਬਈ ਮੁੱਲ ਕਰਾਉਣ ਨੂੰ ਭਲਾ ਜਿੰਨਾ ਮਰਜ਼ੀ ਕਰਾ ਲਾ, 71,000 ਦੀ ਵੈੜ ਦੇਵਾਂਗੇ।
3 ਨੰਬਰ 71,000 ਦੀ, 18-19 ਕਿਲੋ ਦੁੱਧ ਮੰਨ ਕੇ ਬਾਈ ਕਹਿੰਦਾ ਅਗਲਾ ਸੌਦਾ ਕਰ ਲੇ। 70 ਤੇ 1, 71,000 ਦੀ ਦੇਊਂਗਾ। 4-5 ਦਿਨ ਲੈ ਜੂ। ਬਦਾਮੀ ਰੰਗ ਦੀ ਵੱਡੀ ਵੈੜ, ਹਵਾਨਾ ਸੋਹਣਾ ਵੱਡਾ, ਗੁਲਾਬੀ ਥਣ, ਆਦੀ ਚਵਾਈ ਵਾਲੇ, ਮੋਟੇ ਮੋਟੇ ਗੈਪ 'ਚ ਲੱਗੇ ਹੋਏ ਆ। ਕਿਰਪਾਲਿਆ ਕਰ ਇਹਨੂੰ ਇਕੱਠਾ ਜਾ, ਐਂ ਤਾਂ ਵੀਡੀਓ ਨਹੀਂ ਸਾਫ਼ ਹੋਣੀ। ਇੱਕ ਪਾਸੇ ਨੂੰ ਬੰਨ ਲਾ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ।
ਪੂਰੀ ਟੌਪ ਦੀ ਵੈੜ ਆ।
ਸੀਲ ਸੌ ਬਾਈ ਕਹਿੰਦਾ ਫੁੱਲ ਹੈ। ਵੱਡੀ ਵੱਡੀ ਸਕਰੀਨ ਤੇ ਤੁਸੀਂ ਵੇਖ ਹੀ ਰਹੇ ਆ, ਪੂਰੀ ਫੁੱਲ ਵੱਡੀ ਆ। 71,000 ਦੀ ਦੇ ਦੇਣੀ ਆ। 18-19 ਕਿਲੋ ਦੁੱਧ ਮੰਨ ਕੇ ਅਗਲਾ ਸੌਦਾ ਕਰ ਲੇ। ਦੁੱਧ ਦਊ ਮੱਝ ਵਰਗਾ। ਹਾਈਟ ਵਾਲੇ ਪਾਸੋਂ ਐਕਸਟਰਾ ਆਰਡੀਨਰੀ ਸੋਹਣਾ ਬੋਡੀ ਸਟਰਕਚਰ, ਖੁੱਲ੍ਹੇ ਡੁੱਲੇ ਅੰਗਾਂ ਪੈਰੀ ਢਾਂਚੇ ਪੂਰਾ ਵੱਡਾ।
ਪਿੱਛੋਂ ਵਿਖਾ ਦਿਓ ਬਈ ਲੇਵਾ ਵੈੜ ਦਾ।
ਬੈਕ ਤੋਂ ਹਵਾਨਾ ਵੇਖ ਲਓ, ਹਜੇ 3-4 ਦਿਨ ਲੈ ਜਾਣੇ ਆ। ਆ ਸਾਰੀ ਵਾਲ ਢਿੱਲ ਕੱਢ ਕੇ ਸੂ, ਉੱਪਰੋਂ ਸੋਹਣਾ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ। ਬਾਕੀ ਬਾਈ ਕਹਿੰਦਾ ਸਾਰੇ ਪਸ਼ੂਆਂ ਦੀ ਤਸੱਲੀ ਫੁੱਲ ਹੈ। ਅਗਲਾ ਬਾਈ ਕਹਿੰਦਾ ਮੇਰੇ ਘਰੇ ਆਵੇ, ਬੇਫਿਕਰ ਹੋ ਕੇ ਰਾਤ ਰਵੇ, ਤਸੱਲੀ ਕਰਕੇ ਲੈ ਜਾਵੇ।
ਥਣਾਂ ਦੀ ਤੇ ਭਾਰ ਪਿੱਛੇ ਦੀ ਗਾਰੰਟੀ ਹੋਊ, ਠੀਕ ਹੈ ਨਾ।
ਠੀਕ ਹੈ, ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੋਊ ਬਾਈ ਕਹਿੰਦਾ, ਕੋਈ ਚੱਕਰ ਨਹੀਂ, ਬੇਫਿਕਰ ਹੋ ਕੇ ਅਗਲਾ ਜਿਹੜਾ ਜਾਨਵਰ ਮਰਜ਼ੀ ਲੈ ਲੇ।
ਬਾਕੀ ਏਡੀ ਵੈੜ ਆ, ਤੈਨੂੰ ਪਤਾ ਯਾਰ ਕਿਹੜਾ ਛੋਟੀ ਜੀ ਆ ਵੀ ਕਿਤੇ ਕੱਦੂ ਜਾਏ।
ਜੇ ਬਾਤ ਤਾਂ ਸਹੀ ਹੈ। ਅੱਗੇ 4 ਨੰਬਰ।
4 ਨੰਬਰ ਵੀ ਜਰਸੀ ਵੈੜ ਆ ਬਈ, ਇਹ ਮੂੰਹੋਂ 4 ਦੰਦ ਆ। ਇਹ ਜਰਸੀ ਕ੍ਰੋਸ ਆ ਗਈ ਆ, ਠੰਡੀ ਸੀਲ ਫੁੱਲ ਆ, ਪਲੂਨ ਵੱਛੀ ਸੂੰਦੀ ਆ।
ਪਹਿਲਣ ਵੱਛੀ, ਮੂੰਹ ਤੋਂ ਚਾਰ ਦੰਦ, ਵੈੜ ਇਹ ਵੀ ਵੱਡੀ ਆ ਤੇ ਵਜਨ ਬਹੁਤ ਆ। ਵਜਨ ਇਹ ਤੋਂ ਪਹਿਲੀ ਵੈੜ 'ਚ ਵੀ ਬਹੁਤ ਸੀ ਤੇ ਵਜਨ ਇਹਦੇ 'ਚ ਵੀ ਬਹੁਤ ਆ।
ਤੇ ਵੱਡੀਆਂ ਨੂੰ ਵੱਡੀਆਂ ਕਿਹਾ ਜਾਣਾ ਬਾਈ ਯਾਰ, ਹੁਣ ਛੋਟੀਆਂ ਨੂੰ ਵੱਡੀਆਂ ਦਾ ਨਹੀਂ ਬੰਨ ਲੱਗੀਆਂ।
ਇਹ ਤਾਂ ਗੱਲ ਹੈਗੀ ਆ। ਬਾਕੀ ਸਕਰੀਨ ਤੇ ਦਿਸੀ ਜਾਂਦੀ ਹੈ, ਇਸੇ ਨੰਬਰ ਤੇ WhatsApp ਚੱਲਦਾ, ਅਗਲਾ ਵੀਡੀਓ ਕਾਲ ਤੇ ਵੀ ਆਪਦੀ ਤਸੱਲੀ ਕਰ ਲੈ। ਦਿਨ ਕਿੰਨੇ ਲੈ ਜੂ?
ਦਿਨ 8 ਪਏ ਨੈਟ ਇਹਦੇ।
8 ਦਿਨ ਪਏ ਆ ਨੈਟ।
ਥਣ ਵਿਖਾ ਦੇ ਪਲੂਣ ਵੱਛੀ ਦਾ, ਹਰੇਕ ਨੂੰ ਨਹੀਂ ਲੱਗਣਾ।
ਮੱਝ ਵਾਲਾ ਮੋਟਾ ਜਾਨ ਵਾਲਾ ਥਣ ਆ, ਚਵਾਈ ਵੀ ਡਾਂ ਕਰ ਗਈ ਹੋਊ ਇਹਦੀ।
ਰੀਜਨਲ ਪੰਜਾਬ ਵਾਲਿਆਂ ਜਰਸੀਆਂ ਜਮਾਂ ਰੀਜਨਲ। ਘਰ ਦਾ ਬਾਇਓਡਾਟਾ ਸੰਗਲਾਂ 'ਚ ਵੀਡੀਓ ਪਾਈਆਂ ਇਹਨਾਂ ਦੀਆਂ।
ਠੀਕ ਹੈ। ਲਾਲ ਰੰਗ ਦੀ ਵੱਛੀ, 4 ਨੰਬਰ ਤੁਸੀਂ ਸਕਰੀਨ ਤੇ ਵੇਖ ਰਹੇ ਆ। ਇਹਦਾ ਜਾਇਜ਼ ਜਿਹਾ ਮੁੱਲ ਕਰ ਦਿੱਤਾ।
ਇਹ ਵੀ ਮੁੱਲ ਕੋਹ ਕਿੰਨਾ ਕਰਾ ਲਾ, 68,000 ਦੀ ਦੇ ਦਾਂਗੇ।
ਆ 71,000 ਦੀ, ਆ 68,000 ਦੀ। ਮਾਨਤਾਨ ਥੋੜਾ ਥੋੜਾ ਹੋ ਜੂ, ਜੋੜੇ 'ਚ ਵੱਧ ਹੋ ਜੂ, ਹੋ ਜੂ ਕੱਲੇ ਕੱਲੇ ਨਗ ਚੋਂ ਵੀ।
ਪੂਰੀਆਂ ਵੱਡੀਆਂ ਐ ਨਹੀਂ ਵੀ ਛੋਟੀਆਂ ਆਈਆਂ ਏ।
ਹਾਂ, ਵਹਿੜਾਂ ਵੱਡੀਆਂ ਤੁਸੀਂ ਬਾਕੀ ਸਕਰੀਨ ਤੇ ਵੇਖ ਹੀ ਰਹੇ ਆ। ਆਦੀ ਚਵਾਈ ਵਾਲੇ ਥਾਣ ਆ, ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ।
ਚੱਲ ਪੁੱਤ।
ਕੱਦ ਵਜਨ ਫੁੱਲ ਹੀ ਆ। 5 ਨੰਬਰ ਕਰ ਦਿੱਤਾ।
5 ਨੰਬਰ ਤੇ HF ਵੱਛੀ ਗਈ। ਇਹ ਦੂਜਾ ਸੂਆ, ਮੂੰਹੋਂ ਚਾਰ ਦੰਦ।
ਦੂਜਾ ਸੂਆ, 4 ਦੰਦ। ਕਿੰਨੇ ਕੁ ਦਿਨ ਲੈ ਜੂ?
ਬਸ ਤਿਆਰ ਆ ਜਮਾਂ।
ਦੂਜਾ ਸੂਆ, ਮੂੰਹ ਤੋਂ 4 ਦੰਦ, ਸੂਣ ਨੂੰ ਤਿਆਰ ਹੈ। ਕੱਦ ਕਾਠ ਤੁਸੀਂ ਇਹਦਾ ਵੀ ਸਕਰੀਨ ਤੇ ਵੇਖ ਹੀ ਰਹੇ ਆ।
ਜਾਂ ਜਿਹੜੀ ਛੋਟੀ ਉਹ ਛੋਟੀ ਕਵਾਂਗਾ, ਅੱਜ ਵਹਿੜਾਂ ਵੱਡੀਆਂ ਹੀ ਨੇ।
ਠੀਕ ਹੈ। ਅੱਜ ਵਹਿੜਾਂ ਵੀਰ ਕਹਿੰਦਾ ਵੱਡੀਆਂ, ਅੱਗੇ ਛੋਟੀਆਂ ਹੁੰਦੀਆਂ, ਅੱਜ ਵੱਡੀਆਂ। ਜਿਹੜੀ ਵੱਡੀ ਉਹ ਤੁਹਾਨੂੰ ਵੱਡੀ ਦਿਸੂ, ਜਿਹੜੀ ਛੋਟੀ ਉਹ ਛੋਟੀ ਦਿਸੂ।
ਦੁੱਧ ਪਲੂਨ ਨੇ ਪਿਆ 20 ਲੀਟਰ ਵੈੜ ਨੇ।
ਠੀਕ ਹੈ।
ਬਾਕੀ ਲੇਵਾ ਹੀ ਦੱਸਦਾ ਜਿਹਨੇ ਲੈਣੀ ਉਹਨੇ ਵੀ।
ਹਾਂ, ਬਾਕੀ ਆ ਸਾਰੇ ਸਿਆਣੇ ਆ, ਅਗਲੇ ਨੇ ਵੇਖ ਹੀ ਲੈਣਾ ਸਾਰਾ ਕੁਛ। ਮੋਟੇ ਮੋਟੇ ਥਾਣ ਆ, ਗੈਪ ਚ ਨਿਖੜਵੇਂ। ਜਾਇਜ਼ ਜਿਹਾ ਮੁੱਲ ਇਹਦਾ।
ਇਹ ਵੀ 67,000 ਦੀ ਵੱਛੀ ਆ।
ਇਹ ਵੀ 60 ਤੇ 7, 67,000 ਦੀ ਬਾਈ ਕਹਿੰਦਾ ਵੈੜ ਦੇ ਦੇਣੀ ਹੈ। 67,000 ਚੋਂ ਮਾਨ ਤਾਨ ਹੋ ਜੂ, ਵੰਨਗੀ ਸਾਰੀ ਮਿਲ ਜੂ, ਲਾਲ ਵੈੜ ਵੀ ਮਿਲ ਜੂ, ਬਦਾਮੀ ਵੀ ਮਿਲ ਜੂ, ਡੱਬੀ ਵੀ ਮਿਲ ਜੂ, ਕ੍ਰਾਸ ਵੀ ਮਿਲ ਜੂ, ਕਾਲੀ ਵੀ ਮਿਲ ਜੂ। ਘਰੇ ਆ ਜਿਓ ਇੱਥੇ ਬਾਈ ਦੇ ਤੇ ਜਿਹੜਾ ਵੀ ਜਾਨਵਰ ਤੁਹਾਡੇ ਫਿੱਟ ਆਉਂਦਾ, ਸੂਇਆ ਸਵਾਇਆ ਤਾਂ ਚੋ ਕੇ ਲੈ ਜਾਓ, ਗੱਭਣਾ ਚੀਪਾ ਕੱਢੋ, ਪਾਸ ਕਰੋ, ਤਸੱਲੀ ਕਰੋ ਠੋਕ ਕੇ। ਜਿਹੜਾ ਜਾਨਵਰ ਤੁਹਾਡੇ ਪਸੰਦ ਆਉਂਦਾ ਬੇਫਿਕਰ ਹੋ ਕੇ ਅਗਲਾ ਤਸੱਲੀ ਕਰਕੇ ਲੈ ਜੇ। ਭਾਰ ਪਿੱਛੇ ਦੀ ਬਾਈ ਕਹਿੰਦਾ ਸਾਰੇ ਨਗਾਂ ਦੀ ਮੇਰੀ ਗਾਰੰਟੀ ਹੋਊ।
ਉਹ ਬਈ ਹੁਣ ਤੂੰ ਆਪ ਸਿਆਣਾ, ਇਹੋ ਜਿਹੀ ਵੱਛੀ ਦਾ ਲੋਕ 75 80 ਆਮ ਮੰਗੀ ਜਾਂਦੇ ਆ। ਜੇ ਗਾਂਗਾਂ ਵੱਡੀਆਂ ਆਏ ਨਹੀਂ ਆਪਾਂ ਮੁੱਲ ਵੱਡੇ ਆ, 50 50 52 52 ਛੋਟੀਆਂ ਛੋਟੀਆਂ ਦਾ ਮੰਗੀ ਜਾਂਦੇ ਆ
ਇਹ ਤੋਂ ਬਾਅਦ ਸਹੀ ਹੈ, ਸਹੀ ਗੱਲ ਹੈ।
ਕਿ ਨਹੀਂ?
ਇੱਕ ਆ ਹੋਰ ਵੈੜ, ਇਹਦਾ ਕਹਿੰਦਾ ਮੈਂ ਸੂਆ ਗਾਂ ਦਾ।
ਇਹ ਤੀਜਾ ਸੂਆ ਬਈ।
ਇਹ ਕਿੰਨੇ ਕੁ ਦਿਨ ਲੈਂਦੀ ਆ?
ਇਹਦੇ ਪਏ ਆ 12-13 ਦਿਨ। ਹਾਂਜੀ, ਇਹ ਦੇਵਾਂਗੇ ਵੀਰੇ 62,000 ਦੀ।
ਇਹਦਾ ਮੁੱਲ? ਦੁੱਧ
ਦੁੱਧ ਤਾਂ ਬਈ ਇਹਦਾ ਸਾਨੂੰ 28 ਲੀਟਰ ਦੱਸਿਆ, ਪਰ ਆਪਾਂ ਤਾਂ 22 ਕਿਲੋ ਮੰਨ ਕੇ ਲਈ ਆ। ਗਾਂ ਸਾਰੀਆਂ ਚੋਂ ਹੀ ਵੱਡੀ ਆ, ਮੇਰੇ ਜਿੱਡਾ ਕੱਦ ਆ ਇਹਦਾ।
ਠੀਕ ਹੈ ਦੋਸਤੋ, ਇਹ ਗਾਂ ਟੈਪ ਹੈ, ਸਾਰਿਆਂ ਚੋਂ ਵੱਡੀ ਹੈ। ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਤੋਰਾ ਤੂਰਾ ਵੇਖ ਲਓ। ਇਹ ਤਾਂ ਮੈਨੂੰ ਊਂ ਵੀ ਵੱਡੀ ਲੱਗਦੀ ਹੈ।
ਹਾਂ ਬਈ, ਵੱਡੀ ਆ ਗਾਂ, ਫੁੱਲ ਵੱਡੀ ਆ। ਤੋਰ ਕੇ ਤਾਂ ਲੰਮੀ ਇੱਧਰ ਨੂੰ ਵਿਖਾ ਦੇਣੇ ਵੀਡੀਓ ਨੂੰ ਕੱਢ ਕੇ।
ਦਿਨ ਕਿੰਨੇ ਪਏ ਇਹਦੇ?
ਦਿਨ ਪਏ 10।
ਇਹ 10 ਦਿਨਾਂ ਦੀ ਕੱਚੀ ਹੈ। ਵਲ ਢਿੱਲਾਂ ਪਈਆਂ ਬਹੁਤ ਆ, ਮੋਟੇ ਮੋਟੇ ਥਾਣ ਆ, ਕਾਲੇ ਰੰਗ ਦੀ ਵੱਡੀ ਗਾਂ। ਥਣ ਵੇਖ ਲਓ ਨੇੜ ਤੋਂ। ਮੁੱਲ ਇਹਦਾ ਕਿੰਨਾ ਕੀਤਾ?
ਇਹ 62,000 ਦੀ ਦੇ ਦਾਂਗੇ ਬਈ।
ਇਹ ਗਾਂ 62,000 ਦੀ ਦੇ ਦੇਣੀ ਆ, ਜਿਹੜੀ ਤੁਸੀਂ ਕਾਲੇ ਰੰਗ ਦੀ ਵੇਖ ਰਹੇ ਆ।
ਵੱਡੀ ਵਿਖਾ ਦੇ ਗੱਡੀ ਆ। ਆ ਫੜ ਗੱਲ ਇਹ। ਥਣ ਥੁਣਾਂ ਦੀ ਬਹੁਤ ਸਾਫ।
ਥਣ ਥਣ ਮੋਟੇ ਆ ਪੂਰੇ, ਵਲ ਢਿੱਲਾਂ ਪਈਆਂ ਬਹੁਤ ਆ। ਬਾਕੀ ਦਿਨ ਲੈ ਜਾਣੇ ਆ, ਇਹ 10 ਦਿਨ ਪਏ ਆ। ਵੱਡੀ ਗਾਂ, ਇੱਕ ਅੱਧਾ ਨਗ ਹੋਰ ਰਹਿ ਗਿਆ, ਉਹਦੀ ਵੀ ਝਾਤੀ ਮਰਾ ਦਿੰਦੇ ਆ। ਵੀਡੀਓ ਥੋੜੀ ਜਿਹੀ ਲੰਬੀ ਹੋ ਗਈ ਆ। ਤੇ ਕਿਹੜੀ ਰਹਿ ਗਈ?
ਉਹ ਰਹਿੰਦੀਆਂ ਦੋ ਆ, ਚੱਲ ਤੂੰ ਇਹਦੀ ਇੱਕ ਹੀ ਵਿਖਾ ਦੇ, ਕੋਈ ਨੀ।
ਇੱਕ ਆਹ ਵੈੜ, ਇਹਦੇ ਬਾਰੇ ਦੱਸ ਦੇ ਕੀ ਕੁਛ ਆ।
ਇਹ ਡੱਬੀ ਵੱਛੀ ਆ ਬਾਈ, ਦੂਜਾ ਸੂਆ, ਦਿਨ 10 ਦੀ ਕੱਚੀ, ਮੁੱਲ ਇਹਦਾ 45,000।
10 ਦਿਨਾਂ ਦੀ ਕੱਚੀ ਆ, ਮੁੱਲ ਇਹਦਾ 45,000 ਆ।
ਇਹ ਛੋਟੇ ਭਾਅ 'ਚ ਆ ਗਈ।
ਇਹ ਬਾਈ ਕਹਿੰਦਾ ਛੋਟਾ ਭਾ, ਦੂਜੀਆਂ ਦੇ ਮੁਕਾਬਲੇ ਇਹਦਾ ਮੁੱਲ ਘੱਟ ਹੈ। ਬਾਕੀ ਸਾਰੇ ਭੈਣ ਭਰਾਵਾਂ ਨੂੰ ਵਾਰ-ਵਾਰ ਬੇਨਤੀ ਕਰੀਦੀ ਆ, ਕੋਈ ਵੀ ਪਸ਼ੂ ਕਿਸੇ ਵੀ ਜਗ੍ਹਾ ਤੋਂ ਲੈਂਦੇ ਆ, ਵੀਡੀਓ ਦਾ ਮਕਸਦ ਹੁੰਦਾ ਕਿ ਆਪਾਂ ਨੂੰ ਤੁਰ ਫਿਰ ਕੇ ਗੇੜੇ ਨਹੀਂ ਦੇਣੇ ਪੈਂਦੇ, ਕਿੱਥੇ ਪਤਾ ਨਹੀਂ ਆਪਾਂ ਨੂੰ ਕਿੱਥੇ ਕੀ ਖੜਾ, ਵੀਡੀਓ ਜਰੀਏ ਤੁਹਾਨੂੰ ਪਤਾ ਲੱਗ ਜਾਂਦਾ ਫਲਾਨੇ ਪਿੰਡ ਮੱਝਾਂ ਖੜੀਆਂ, ਫਲਾਨੇ ਪਿੰਡ ਗਾਵਾਂ ਖੜੀਆਂ। ਉਦੋਂ ਬਾਅਦ 'ਚ ਅਗਲੇ ਦੇ ਘਰੇ ਜਾਓ, ਆਪਦੀ ਤਸੱਲੀ ਕਰੋ, ਸੂਇਆ ਸਵਾਇਆ ਪਸ਼ੂ ਆ ਚੋ ਕੇ ਲੈ ਲਓ, ਗੱਭਣ ਚੀਪਾ ਕੱਢ ਕੇ ਪਾਸ ਕਰਕੇ ਲਓ। ਜੇ ਆਪ ਨੂੰ ਨਹੀਂ ਪਤਾ ਆਪਦੇ ਕੋਈ ਭੈਣ ਭਰਾ ਨੂੰ ਲੈ ਜਾਓ ਨਾਲ।
ਵੈੜ ਸੋਹਣੀ ਸੁਨੱਖੀ, ਵੈੜ ਸੋਹਣੀ ਸੁਨੱਖੀ ਬਹੁਤ ਆ। ਬਾਅਦ ਵੈੜ ਹੈ ਜ਼ਰੂਰ ਕੱਚੀ ਆ, ਕੱਚੀ ਕਰਕੇ ਸਾਨੂੰ ਭਾਅ ਵੀ 5-7 ਦਿਨ ਹੋ ਗਏ ਪੱਠੇ ਪਾਉਂਦੇ ਇਹਨਾਂ ਨੂੰ।
ਠੀਕ ਹੈ, ਇਹ 40 ਤੇ 5 45,000 ਦੀ ਦੇ ਦੇਣੀ ਹੈ ਵੈੜ।
ਹਾਂ,
ਬਾਈ ਕਹਿੰਦਾ ਕੱਚੀ ਕਰਕੇ ਸਾਨੂੰ ਭਾਅ 'ਚ ਮਿਲੀ ਤੇ ਉਵੇਂ ਹੀ ਅਸੀਂ ਦੇ ਦੇਣੀ ਆ।
ਹਜੇ ਵੀ ਵੈੜ 10 ਦਿਨ ਲੈਂਦੀ ਆ।
ਠੀਕ ਹੈ, 10 ਦਿਨ ਬਾਈ 10 10 ਹਜੇ ਲੈ ਜਾਓ।
ਦੁੱਧ 15-16 ਕਿਲੋ ਦੱਸਿਆ ਮਾਲਕਾਂ ਨੇ ਚੋਇਆ ਵਾ, ਜਿੱਦੇ ਅਸੀਂ ਲਈ ਉਹਦੇ ਨਾਲ ਕੁਛ ਨਹੀਂ ਥੱਲੇ।
ਠੀਕ ਹੈ, ਸਹੀ ਹੈ।
ਹਾਂ।
40 ਤੇ 5 45,000 ਇਹਦਾ ਮੁੱਲ ਹੈ। ਪੂਰੀ ਵੀਡੀਓ ਤੁਸੀਂ ਵੇਖ ਹੀ ਲਈ ਆ, ਇਹ ਸਾਰੇ ਨਗਾਂ ਦੀ ਸਾਰੀ ਇਨਫੋਰਮੇਸ਼ਨ ਤੁਹਾਨੂੰ ਲੈ ਕੇ ਦੇ ਦਿੱਤੀ ਆ। ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਦੋ ਤਾਜ਼ੀਆਂ ਸੂਈਆਂ ਵਹਿੜਾਂ ਤੇ ਦੂਜੀਆਂ 5-6 ਗੱਭਣਾਂ ਵਹਿੜਾਂ। ਬਾਕੀ ਆ ਵਿਊ ਤੁਹਾਨੂੰ ਓਵਰਆਲ ਸਾਰਾ ਵਿਖਾ ਹੀ ਦਿੱਤਾ। ਬਾਕੀ ਘਰੇ ਆ ਜਾਓ, ਸੋਇਆ ਸੋਇਆ ਚੋ ਕੇ ਲੈ ਜਾਓ, ਭਾਵੇਂ ਆਨਲਾਈਨ ਮੰਗਾ ਲਓ, ਤੁਹਾਡੀ ਮਰਜ਼ੀ ਹੈ, ਜਿਵੇਂ ਵੀ ਤੁਸੀਂ ਕਰਨਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।